ਜਿਹੜੀ ਹੋਈ ਹੈ ਮਤਲਬ ਐਤਵਾਰ ਸਵੇਰੇ ਮਤਲਬ ਤੜਕੇ ਜਿਵੇਂ 1:38 ਮਿੰਟ ਦੀ ਫੁਟੇਜ ਹੈ ਜਿਹੜੀ ਸਾਨੂੰ ਨਾਲ ਦੀ ਕਲੋਨੀ ਚ ਮਿਲੀ ਸੀ ਕਿ ਕਾਲੀ ਗੱਡੀ ਤੇ ਆਏ ਨੇ ਇਹ ਚੋਰ ਜਿਹੜੇ ਆ ਔਰ ਤਾਲਾ ਖੋਲ ਕੇ ਜਾਂ ਸ਼ਟਰ ਤਾਲੇ ਤੋੜ ਕੇ ਸ਼ਟਰ ਘੁਮਾ ਕੇ ਇਹਨਾਂ ਨੇ ਚੱਕ ਕੇ ਅੰਦਰਲਾ ਤਾਲਾ ਤੋੜਿਆ ਜੀ ਸ਼ੀਸ਼ੇ ਵਾਲਾ ਉਸ ਤੋਂ ਬਾਅਦ ਅੰਦਰੋਂ ਸਾਰੀ ਚੋਰੀ ਕਰਕੇ ਲੈ ਕੇ ਗਏ ਆ ਜੀ ਸਰ ਕਿੰਨੀ ਅਮਾਉਂਟ ਸੀ ਔਕੀ ਕੀ ਲੈ ਗਏ ਸਰ ਅਮਾਉਂਟ ਨੀਅਰ ਅਮਾਉਂਟ ਕੋਈ 1.5 ਪੌਣੇ ਦੋਲਾ ਦੇ ਵਿੱਚ ਵਿੱਚ ਹੈਗੀ ਸੀ ਬਡੋਂ ਦੇ ਵਿੱਚ ਮਿਲੇ ਜਿਵੇਂ ਇੱਕ ਤਾਂ ਦਸਵੰਦ ਸੀਗਾ ਜੀ ਕੁਤੀ 35000 ਦਸਵੰਦ ਕੱਢਦੇ ਆਂ ਸੀ ਹਰ ਸਾਲ ਜਿਵੇਂ ਚੜ੍ਹਾਣੇ ਆ ਉਹ ਬਾਅਦ ਤੋਂ ਮਾਰੇ ਦੇ ਨਾਮ ਦਾ ਔਰ ਦੂਸਰੇ ਨੰਬਰ ਤੇ ਜਿਹੜੀ ਮੈਂ ਇੱਕ ਫੋਲਡ ਮੋਬਾਈਲ ਸੇਲ ਕੀਤਾ ਸੀਗਾ ਉਹਦੀ ਪੇਮੈਂਟ ਸੀ ਸਰ ਇੱਕ ਮੇਰਾ ਰੈਂਟ ਸੀ 21000 ਰੁਪਿਆ ਉਹ ਮੈਂ ਰੱਖ ਗਏ ਕਿ ਜਿਹੜੇ ਮੈਂ ਅਗਲੇ ਦਿਨ ਉਹ ਵੀ ਪੇ ਕਰਨਾ ਸੀਗਾ ਤੇ ਮੇਰੀ ਓਪੀਡੀ ਸੀ ਕਿ ਲੁਧਿਆਣਾ ਸਰ ਅਗਲੇ ਦਿਨ ਹੁੰਦੀ ਹੈ ਦੂਸਰਾ ਚੌਥੇ ਦਿਨ ਮੈਂ ਉੱਥੇ ਜਾਣਾ ਸੀ ਇਸ ਲਈ ਮੋ ਉਹ ਵੀ ਰੱਖ ਗਿਆ ਇੱਥੇ ਕਿ ਮੈਂ ਕਿ ਚਲੋ ਆ ਕੇ ਇਥੋਂ ਸਿੱਧੀਆਂ ਪੇਮੈਂਟ ਜੋੜੀ ਵੀ ਕਰਨੀ ਹੋਈ ਉਹ ਕਰ ਦਵਾਂਗੇ ਬਾਕੀ ਕੁਝ ਕੈਸ਼ ਵੈਸੇ ਮੇਰਾ ਜਿਹੜਾ ਪਿਆ ਸੀਗਾ ਨਾਲ ਜਿਹੜੀਆਂ ਆਮ ਇਸ ਤੋਂ ਇਲਾਵਾ ਸਰ ਮੇਰਾ ਲੈਪਟਾਪ ਲੈ ਕੇ ਗਏ ਜੀ ਇੱਕ ਮੇਰਾ ਚੈੱਕ ਸੀਗਾ ਜਿਹੜਾ ਪੋਸਟ ਆਫਿਸ ਤੋਂ ਸਾਨੂੰ ਆਉਂਦਾ ਕੈਸ਼ ਔਨ ਡਿਲੀਵਰੀ ਦਾ ਕਿ ਸਾਡੇ ਜਿਹੜੇ ਬਾਈ ਕੋਰੀਅਰ ਮੈਡੀਸਨ ਜਾਂਦੀ ਏ ਉਹ ਚੈੱਕ ਉਥੋਂ ਆਉਂਦਾ ਕਿ ਮਤਲਬ ਉਹ ਮੇਰੇ ਵਾਈਫ ਦੇ ਨਾਮ ਤੇ ਚੈੱਕ ਸੀਗਾ ਔਰ ਉਹ ਵੀ ਡਾਕਟਰ ਨੇ ਉਹਨਾਂ ਦੇ ਨਾਮ ਦਾ ਚੈੱਕ ਸੀ ਉਹ ਵੀ ਮਤਲਬ ਨਾਲ ਹੀ ਲੈ ਗਏ ਜੀ ਕੋਈ ਹੋਰ ਮੈਡੀਸਨ ਨਹੀਂ ਕੁਝ ਹੋਰ ਨਹੀਂ ਹੋਰ ਕਿਸੇ ਚੀਜ਼ ਨੂੰ ਨਹੀਂ ਛੇੜਿਆ ਉਹਨਾਂ ਨੇ ਬਸ ਇਹ ਚੀਜ਼ਾਂ ਹੀ ਮਤਲਬ ਉਹਨਾਂ ਨੇ ਆ ਡਰਾਅਰ ਜਿਹੜਾ ਇੱਧਰ ਹੈਗਾ ਇਹਨੂੰ ਵੀ ਫਰੋੜਾ ਫਰੋੜੀ ਕੀਤੀ ਪਰ ਇੱਧਰ ਕੁਝ ਵਿਆਹ ਹੀ ਨਹੀਂ ਸੀਗਾ ਇਦਰ ਮੇਰੀਆਂ ਬੁੱਕਸ ਵਗੈਰਾ ਹੈਗੀਆਂ ਸਾਰੀਆਂ ਬਸ ਉਹ ਨਹੀਂ ਛੇੜੀਆਂ। ਇਹਦੀ ਕੋਈ ਸੀਸੀਟੀਵੀ ਵੀ ਨਹੀਂ ਆਈ। ਸੀਸੀਟੀਵੀ ਸਿਰ ਇਹ ਆਈ ਹੈ ਕਿ ਮਤਲਬ ਇੱਕ ਸਾਨੂੰ ਚੌਕੀਦਾਰ ਨੇ ਪਹਿਲਾਂ ਝੂਠ ਬੋਲਿਆ ਕਿ ਮਤਲਬ ਮੈਂ ਉਹਨੂੰ ਆਗੇ ਜਦੋਂ ਕਿਹਾ ਕਿ ਤੂੰ ਕੀ ਕਰਦਾ ਪਿਆ ਸੀ ਇੱਥੇ ਆ ਕੋਈ ਵੀ ਤੂੰ ਉਹ ਕਹਿੰਦਾ ਕਿ ਮੈਂ ਗੇੜ ਦੇ ਅੰਦਰ ਖੜ ਕੇ ਰੌਲਾ ਪਾਉਂਦਾ ਰਿਹਾ ਦੋ ਮੁੰਡੇ ਕਾਪੇ ਲੈ ਕੇ ਆਏ ਸੀ ਤੇ ਮੇਰੇ ਰੋਗਦਾਰ ਰੌਲਾ ਪਾਉਂਦੇ ਪਾਉਂਦੇ ਇਹਨਾਂ ਤੇ ਲੁੱਟ ਕੇ ਤੇ ਉਹ ਚਲੇ ਗਏ ਬਾਈਕ ਤੇ ਇਦਰ ਜੀਰਾ ਗੇੜ ਵੱਗੂ। ਪਰ ਜਦੋਂ ਅਸੀਂ ਸੀਸੀਟੀਵੀ ਫੁਟੇਜ ਇਦਰੋਂ ਵੇਖੀ ਤੇ ਉਹ ਗੱਡੀ ਤੇ ਆਏ ਸੀ ਸਰ ਕਾਲੇ ਰੰਗ ਦੀ ਗਾਰ ਸੀਗੀ। ਉਹਦੇ ਤੇ ਆਏ ਨੇ ਖੋਲਦੇ ਪਏ ਦਰਵਾਜ਼ਾ ਝਾਤੀਆਂ ਵੀ ਮਾਰਦੇ ਵੇ ਬਟ ਚੌਂਕੀਦਾਰ ਨੇੜੇ ਤੇੜੇ ਨਹੀਂ ਹੈਗਾ ਅਈ ਜੋ ਚੌਂਕੀਦਾਰ ਨੂੰ ਪੁੱਛਿਆ ਕਿ ਮਤਲਬ ਤੂੰ ਇਹ ਝੂਠ ਕਿਉਂ ਬੋਲਿਆ ਕਿ ਤੂੰ ਚੋਰੀ ਲੱਗਦਾ ਨਾਕ ਕਰਵਾਈਏ ਨਾਲ ਉਥੇ ਫਿਰ ਜੋ ਕਹਿੰਦਾ ਰਹੀ ਮੈਂ ਡਰਦੇ ਆ ਤੁਹਾਨੂੰ ਝੂਠ ਮਾਰਦਾ ਦੱਸੋ ਤੇ ਦੂਸਰੇ ਨੰਬਰ ਦੇ ਫਿਰ ਕਹਿੰਦਾ ਜੀ ਹਾਂ ਕਾਲੀ ਗੱਡੀ ਤੇ ਆਏ ਸੀ ਮੈਂ ਤਾਂ ਨਹੀਂ ਨੇੜੇ ਗਿਆ ਮੈਨੂੰ ਗੋਲੀ ਨਾ ਮਾਰ ਦੇਣ ਕਿ ਮਤਲਬ ਇੱਕ ਤਸਾਂ ਨੇ ਚੌਂਕੀਦਾਰ ਦੇ ਹੈਗੇ ਔਰ ਮੈਂ ਪੁਲਿਸ ਨੂੰ ਵੀ ਇਹੀ ਗੱਲ ਕਹੀ ਕਿ ਚੌਂਕੀਦਾਰ ਤੇ ਸਾਨੂੰ ਸ਼ੱਕ ਹੈ ਕੋਈ ਇਨਵੈਸਟੀਗੇਸ਼ਨ ਕਰੋ ਪਰ ਪੁੱਛੋ ਪਰ ਸਰ ਅੱਜ ਕਟੋਘੜ ਮੈਨੂੰ ਸਵਾ 5 ਵਜੇ ਪਤਾ ਲੱਗਾ ਮੈਂ 5:30 ਪੌਣੇ 6 ਰਿਪੋਰਟ ਲਖਾਇਆ ਉਦੋਂ ਇੱਕ ਵਾਰੀ ਸਿਰਫ ਆਏ ਨੇ ਜੀ ਮੰੰਸ਼ੀ ਸਾਹਿਬ ਤੇ ਉਹਨਾਂ ਦੇ ਗਰਮੈਂਟਸ ਨਾਲ ਉਹ ਇੱਕ ਵਾਰੀ ਵੀਡੀਓ ਬਣਾ ਕੇ ਲੈ ਗਏ ਉਦੋਂ ਬਾਅਦ ਸਰ ਅੱਜ ਤੱਕ ਮੇਰੇ ਕੋਲ ਕੋਈ ਪੁਲਸ ਵਾਲਾ ਨਹੀਂ ਪਹੁੰਚਿਆ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਮੇਰਾ ਫੋਨ ਤੱਕ ਨਹੀਂ ਚੱਕਿਆ ਜੀ ਜਿਹੜਾ ਸਾਡੇ ਜਿਹੜਾ ਇਹ ਆ ਸਹੀ ਇਨਵੈਸਟੀਗੇਸ਼ਨ ਅਫਸਰ ਅਯੂਬ ਕਿ ਕੀ ਨਾਮ ਉਹਨਾਂ ਦਾ ਪੂਰਾ ਨਾਮ ਨਹੀਂ ਪਤਾ ਉਹਨਾਂ ਨੇ ਮੇਰਾ ਫੋਨ ਵੀ ਨਹੀਂ ਚੱਕਿਆ ਸਰ ਇੱਕ ਦਿਨ ਫੋਨ ਕੱਲ ਆਇਆ ਉਹਨਾਂ ਦਾ ਕਿ ਮੈਂ ਆ ਰਿਹਾ ਜੀ ਅੱਜ ਆਉਂਗਾ ਇਸ ਤਰ੍ਹਾਂ ਕਰੂੰਗਾ ਮਤਲਬ ਕਿ 4:30 ਉਸ ਤੋਂ ਬਾਅਦ ਮੈਂ ਫੋਨ ਕੀਤੇ ਤਾਂ ਵੀ ਨਹੀਂ ਉਹਨਾਂ ਨੇ ਪਹੁੰਚਿਆ ਜੀ ਕੋਈ ਕਾਰਵਾਈ ਨਹੀਂ ਇੱਕ ਪਰਸੈਂਟ ਵੀ ਸਰ ਮੈਂ ਕਹਾਂ ਕਿ ਇੱਕ ਨਾ ਇੱਕ ਤਿੰਨ ਕ ਚੱਕ ਗਏ ਇਧਰ ਤੋਂ ਇਧਰ ਕੀਤਾ ਹੋਏ ਨਹੀਂ ਹੋਇਆ ਅ ਤਸੱਲੀ ਮੰਨ ਕਰਦੇ ਸਰ ਮੰਗ ਇਹ ਹੀ ਕਰਨਾ ਕਿ ਮੈਂ ਤਾਂ ਗੇੜੇ ਵੀ ਕਿੰਨੇ ਮਾਰਦੇ ਜੀ ਉਸੇ ਪੁਲਿਸ ਵਾਲਿਆਂ ਨੂੰ ਜਾਂ ਕੋਈ ਵੀ ਮੈਨੂੰ ਇਹ ਮੈਂ ਤਾਂ ਸਿਰਫ ਮੰਗ ਨਹੀਂ ਕਰਦਾ ਮੈਂ ਤਾਂ ਇੱਕ ਨਾ ਕੁਐਸਚਨ ਪੁੱਛਣਾ ਹਾਂ ਕਿ ਮਤਲਬ ਤੁਹਾਨੂੰ ਵੀ ਪਉਣਾ ਕਿ ਤੁਸੀਂ ਹੁਣ ਐਸ்சி ਨੂੰ ਕਹਿ ਸਕਦੇ ਹੋ ਨਾ ਕਿ ਕ੍ਰਾਈਮ ਕਿਉਂ ਵਧ ਰਿਹਾ ਹੈ ਕਿ ਮਤਲਬ ਪਬਲਿਕ ਵੀ ਸਾਰੀ ਕਹਿ ਸਕਦੀ ਨਹੀਂ ਕਿ ਕ੍ਰਾਈਮ ਕਿਉਂ ਵਧਦਾ ਪਿਆ ਉਹ ਇਸ ਕਰਕੇ ਵਧਦਾ ਪਿਆ ਕਿਉਂਕਿ ਕ੍ਰਾਈਮ ਕਰਨ ਵਾਲਿਆਂ ਨੂੰ ਸਭ ਨੂੰ ਚੋਰਾ ਨੂੰ ਪਤਾ ਕਿ ਇੱਥੇ ਕਿਸੇ ਨੇ ਨਹੀਂ ਪੁੱਛਣਾ ਕਿ ਜੋ ਮਰਜ਼ੀ ਕਰੀ ਚੱਲੋ ਤੇ ਕੋਈ ਸੀਸੀਟੀਵੀ ਉਹਨਾਂ ਦੇ ਫੇਸ ਵਗੈਰਾ ਜੇ ਫੇਸ ਨਹੀਂ ਸਰ ਆ ਇੱਕ ਜਣਾ ਵਾਈਟ ਜੇ ਕੱਪੜੇ ਉਹਨਾਂ ਰਮਾਲੇ ਬੰਨੇ ਆ ਉਹ ਛਾਤੀ ਇੱਕ ਮਾਰਿਆ ਇੱਕ ਜਿਹੜਾ ਹੈਂਡਲ ਖੋ ਰਿਹਾ ਉਹਨੇ ਉਹਨੇ ਲਾਲ ਜੇ ਕੱਪੜੇ ਪਾਏ ਆ ਤੇ ਦੂਸਰੇ ਨੇ ਵਾਈਟ ਜੇ ਸੀ ਉਹਨੇ ਰਮਾਲਾ ਵੇਰਾ ਬੰਨਿਆ ਸੀ ਐਸਾ ਹੀ ਨਾਮ ਦਾ ਰਹੀ ਮੇਰਾ ਤਾਂ ਡਾਕਟਰ ਪਾਵਨ ਮੈਨੀ ਤੁਸੀਂ ਸਰ ਕਿਹ ਕਿਹਨ ਦਾ ਐਸਾ ਜੀਰਾਗੇੜਾ ਜੀ ਸ਼ਵਾਲਾ ਮੰਦੇ ਰੋਡ ਤੇ ਸਬਜ਼ੀ ਮੰਡੀ ਵੱਲ ਜਾਂਦੇ ਜਿਵੇਂ ਬਾਲਾ ਜੀਂ ਗਲੇਬ ਦੇ ਬਾਹਰ ਰਾਤ ਦੇ 1:30 ਵਜੇ ਦਾ ਟਾਈਮ ਸੀ ਤੇ ਉਹਦੇ ਵਿੱਚ ਸਾਨੂੰ ਉਹਦੀ ਸੀਸੀਟੀਵੀ ਫੁਟੇਜ ਹੈ ਬਲੈਕ ਰੰਗ ਦੀ ਗੱਡੀ ਆ ਪਰ ਉਹਦਾ ਸਾਨੂੰ ਹੁਣ ਤੱਕ ਨੰਬਰ ਨਹੀਂ ਮਿਲ ਸਕੇ ਕਿਉਂਕਿ ਕਈ ਲੋਕਾਂ ਤੋਂ ਅਸੀਂ ਸੀਸੀਟੀਵੀ ਫੁਟੇਜ ਲੈਣ ਦੀ ਕੋਸ਼ਿਸ਼ ਕੀਤੀ ਆ ਪਰ ਦੁਕਾਨ ਬੰਦ ਹੋਣ ਕਾਰਨ ਜਾਣਨ ਵਾਲੇ ਕੋਲ ਪ੍ਰੋਵਾਈਡ ਨਹੀਂ ਹੋ ਸਕਿਆ ਲੇਕਿਨ ਅਸੀਂ ਜਿਹੜੇ ਡਾਕਟਰ ਪਵਨ ਮਹਿਣੀ ਜੀ ਨੂੰ ਵਿਸ਼ਵਾਸ ਦਿਵਾਉਨੇ ਆ ਅੱਜ ਅਸੀਂ ਜਿੰਦਰ ਨੂੰ ਉਹਨਾਂ ਨੇ ਦੱਸਿਆ ਵੀ ਜੀਰਾ ਗੇਟ ਨੂੰ ਜਾਂ ਮਖੂ ਗੇਟ ਨੂੰ ਕਾਰ ਗਈ ਆ ਉਹਦਾ ਨੰਬਰ ਟ੍ਰੇਸ ਕਰਕੇ ਅਸੀਂ 100% ਤੋਂ ਵੀ ਜ਼ਿਆਦਾ ਕੋਸ਼ਿਸ਼ ਕਰਾਂਗੇ ਉਹ ਬੰਦੇ ਫੜੇ ਜਾਣ ਨਾਲੇ ਸਾਡਾ ਉਹ ਚੋਰੀ ਦਾ ਮਾਮਲਾ ਟਰੇਸ ਹੋ ਸਕੇ ਤੇ ਅੱਗੇ ਤੋਂ ਵੀ ਪਤਾ ਲੱਗ ਸਕੇ ਉਹਨਾਂ ਨੇ ਕਿੰਨੀਆਂ ਚੋਰੀਆਂ ਕੀਤੀਆਂ ਇੱਕ ਉਹਨਾਂ ਦਾ ਕਹਿਦਾ ਸੀ ਕਿ ਪੁਲਿਸ ਜਿਹੜੀ ਹੈ ਉਹ 48 ਘੰਟੇ ਤੋਂ ਪਤਾ ਸਮਾਂ ਬੀਤ ਗਿਆ ਇੱਕ ਵਾਰੀ ਜਾੜੂ ਵਿਸੇਰ ਕਰਨ ਨਹੀਂ ਆਏ ਮੇਰੀ ਪਵਨ ਮੈਣੀ ਜੀ ਨਾਲ ਗੱਲ ਹੋਈ ਸੀ ਉਹ ਇੱਕ ਲੁਧਿਆਣੇ ਵੀ ਆਪੀਡੀ ਲੈਂਦੇ ਆ ਮੈਂ ਉਸ ਦਿਨ ਫ੍ਰੀ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਆਓ ਆਪਾਂ ਦੇਖੀਏ ਕੈਮਰੇ ਤੇ ਉਹ ਕਹਿੰਦੇ ਮੈਂ ਉਸ ਤੋਂ ਬਾਅਦ ਆਉਂਗਾ ਫਿਰ ਕੁਝ ਡਿਊਟੀਆਂ 'ਚ ਮਸ਼ਰੂਫ ਹੋਣ ਕਰਨ ਮੈਂ ਉਹਨਾਂ ਨੂੰ ਕੱਲ ਵੀ ਟਾਈਮ ਦਿੱਤਾ ਸੀ ਤੇ ਕੱਲ ਡਾਕਾ ਲੱਗ ਗਿਆ ਸੀ ਸਾਡਾ ਤੇ ਅੱਜ ਮੈਨੂੰ ਟਾਈਮ ਦਿੱਤਾ ਸੀ ਜਿਵੇਂ ਤੁਸੀਂ ਵੀ ਸਾਡੇ ਤੁਹਾਡੇ ਨਾਲ ਮੇਰੀ ਗੱਲ ਹੋਈ ਸੀਗੀ ਆਉਣ ਦੀ ਤੇ ਹੁਣ ਉਹਨਾਂ ਨੇ ਕਿਹਾ ਸੀ ਵੀ 2 ਵਜੇ ਮੈਂ 2 ਤੋਂ 4 ਲੰਚ ਬ੍ਰੇਕ ਕਰਦਾ ਤੇ 4 4:30 ਵਜੇ ਮੈਂ ਜਾਊਂਗਾ ਅਸੀਂ ਜਿਆਦਾ ਤੋਂ ਜਿਆਦਾ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਦੇ ਵਿੱਚ ਉਸ ਚੋਰਾਂ ਨੂੰ ਫੜ ਕੇ ਨਾਮ ਨੂੰ ਚੋਰ ਨੂੰ ਫੜ ਕੇ ਹੋਰ ਵੀ ਚੋਰੀਆਂ ਟ੍ਰੇਸ ਹੋ ਸਕਣ